ਪਤਾ ਕੀ, ਜ਼ਿਆਦਾ ਨਾ ਘਬਰਾਇਆ ਕਰੋ। ਜਦੋਂ ਮਹਾਰਾਜ ਨੇ ਸੋਚਿਆ ਨਾ, ਮੈਂ ਕਹਿੰਦਾ ਜੀ, ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ ਫਿਰ। ਬੜੇ ਸੋਹਣੇ ਕੰਮ ਹੋਣੇ ਜ਼ਿੰਦਗੀ ਦੇ। ਜ਼ਿਆਦਾ ਨਾ ਉਦਾਸ ਹੋਇਆ ਕਰੋ ਇਹ ਸੋਚ ਕੇ ਕਿ ਮੇਰੇ ਕੰਮ ਬੜੇ ਦੇਰੀ ਨਾਲ ਬਣਨ ਦੇ ਆ, ਮੈਂ ਪਿੱਛੇ ਰਹਿ ਗਿਆ ਸਾਰਿਆਂ ਤੋਂ। ਇਹ ਕੋਈ ਰੇਸ ਨਹੀਂ ਹੈਗੀ, ਤੁਹਾਡੀ ਜ਼ਿੰਦਗੀ ਹੈਗੀ ਹੈ। ਤੇ ਮਾਲਕ ਨੂੰ ਪਤਾ ਕਿਹੜੀ ਚੀਜ਼ ਕਦੋਂ ਵਧੀਆ, ਕਿੱਥੇ ਵਧੀਆ ਤੁਹਾਡੇ ਲਈ। ਸੋ ਮਾਲਕ ਦੀ ਪਲੈਨਿੰਗ ਤੇ ਹਮੇਸ਼ਾ ਵਿਸ਼ਵਾਸ ਰੱਖੋ ਤੇ ਜੇ ਆਪਣੇ ਗੁਰੂ ਤੇ ਭਰੋਸਾ ਰੱਖਦੇ ਹੋ ਨਾ, ਤੇ ਪੂਰਾ ਭਰੋਸਾ ਰੱਖੋ ਕਿ ਤੁਹਾਨੂੰ ਫਿਰ ਹਾਲਾਤ ਨਾ ਤੋੜ ਪਾਣ, ਤੁਹਾਨੂੰ ਇਹ ਚੀਜ਼ਾਂ ਨਾ ਤੋੜ ਪਾਣ ਕਿ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਛੱਡਣ ਦੇ ਆ, ਤੁਹਾਡੇ ਦੋਸਤ ਤੁਹਾਨੂੰ ਛੱਡਣ ਦੇ ਆ। ਤੁਹਾਨੂੰ ਤਾਂ ਸਿਰਫ ਇੱਕੋ ਹੀ ਚੀਜ਼ ਨਾਲ ਮਤਲਬ ਹੋਣਾ ਚਾਹੀਦਾ ਕਿ ਮੇਰਾ ਗੁਰੂ ਰਾਜ਼ੀ ਹੈ। ਗੁਰੂ ਤੋਂ ਵੱਡਾ ਦੋਸਤ ਕੋਈ ਨਹੀਂ ਤੁਹਾਡੇ ਲਈ, ਗੁਰੂ ਤੋਂ ਵੱਡਾ ਰਿਸ਼ਤਾ ਕੋਈ ਨਹੀਂ ਤੁਹਾਡੇ ਲਈ। ਜੇ ਮਾਲਕ ਰਾਜ਼ੀ ਹੈ ਨਾ, ਤਾਂ ਮਾਲਕ ਨੇ ਤਾਂ ਆਪਣੇ ਆਪ ਹੀ ਤੁਹਾਡੇ ਲਈ ਸਭ ਕੁਝ ਕਰ ਦੇਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਇਹ ਜਿਹੜੀ ਦੁਨੀਆ ਹੱਸਦੀ ਹੋਏਗੀ, ਜਿਹੜੀ ਦੁਨੀਆ ਤਮਾਸ਼ਾ ਬਣਾਉਂਦੀ ਹੋਏਗੀ, ਉਹਨਾਂ ਦੇ ਸਾਹਮਣੇ ਹੀ ਮਾਲਕ ਤੁਹਾਨੂੰ ਦੇਖਣਾ ਕਿੰਨੀ ਤਰੱਕੀ ਬਖਸ਼ਦੇ। ਬੜੇ ਭਾਗ ਲਾਣੇ ਦੇਖਣਾ ਤੁਸੀਂ। ਜਿਹੜਾ ਗੁਰੂ ਦੇ ਪਾਸੇ ਜਾਣ ਦਿਆ ਨਾ, ਜਿਹੜਾ ਕਿਸੇ ਨੂੰ ਨਹੀਂ ਕੁਝ ਗਲਤ ਕਹਿੰਦਾ, ਜਿਹੜਾ ਆਪਣੇ ਮਾੜੇ ਸਮੇਂ ਦੇ ਵਿੱਚ ਵੀ ਸਿਰਫ ਆਪਣੇ ਭਗਵਾਨ ਦੇ ਵੱਲ ਹੀ ਰਹਿੰਦਾ, ਕਿਸੇ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਰੱਖਦਾ, ਉਹਨੂੰ ਫਿਰ ਭਗਵਾਨ ਸੱਚੀ ਬੜੇ ਭਾਗ ਲਾਉਂਦਾ ਜੇ। ਫਿਕਰ ਨਾ ਕਰੋ ਬਸ ਅੱਗੇ ਦੀ, ਸਾਰੀਆਂ ਚੀਜ਼ਾਂ ਮਾਲਕ ਦੇ ਹੱਥ ਛੱਡ ਦਿਓ। ਸਾਡੇ ਸੋਚਣ ਨਾਲ ਸੱਚੀ ਕੁਛ ਨਹੀਂ ਜੇ ਹੁੰਦਾ। 100 ਪਲੈਨਿੰਗਾਂ ਬਣਾ ਲਓਗੇ ਫਿਊਚਰ ਦੀਆਂ ਕਿ ਮੈਂ ਇੱਦਾਂ ਕਰਨਾ, ਮੈਂ ਅੱਗੇ ਜਾ ਕੇ ਇਹ ਕਰਾਂਗਾ, ਉਹ ਖਰੀਦਾਂਗਾ, ਇੱਦਾਂ ਕਰਾਂਗਾ, ਕੁਛ ਵੀ ਨਹੀਂ ਜੇ ਹੋਣਾ, ਕਿਉਂਕਿ ਹੋਣਾ ਉਹੀ ਹੈ ਜੋ ਮਾਲਕ ਨੇ ਕਰਨਾ। ਸੋ ਆਪਣੀ ਕਿੰਤੂ ਪਰੰਤੂ ਛੱਡ ਦਿਓ, ਬਸ ਇਹੋ ਹੀ ਕਿਹਾ ਕਰੋ ਕਿ ਮੇਰੇ ਗੁਰੂ ਨੂੰ ਪਤਾ ਮੇਰੇ ਲਈ ਕੀ ਵਧੀਆ। ਮੇਰਾ ਵਿਆਹ ਕਦੋਂ ਹੋਣਾ, ਮੇਰੀ ਨੌਕਰੀ, ਮੇਰਾ ਕਾਰੋਬਾਰ, ਮੇਰਾ ਸਭ ਕੁਝ ਮੇਰੇ ਗੁਰੂ ਦੇ ਹੱਥਾਂ 'ਚ ਹੈ ਤੇ ਮੇਰੇ ਗੁਰੂ ਨੇ ਸਭ ਕੁਝ ਵਧੀਆ ਹੀ ਕਰਨਾ। ਆਪਣੇ ਆਪ ਨੂੰ ਇਹ ਗੱਲਾਂ ਰੋਜ਼ ਕਿਹਾ ਕਰੋ, ਦਿਨ ਰਾਤ ਆਪਣੇ ਗੁਰੂ ਦੇ ਭਰੋਸੇ 'ਚ ਇੰਨੀ ਗੱਲ ਕਿਹਾ ਕਰੋ, ਸਭ ਕੁਝ ਚੰਗਾ ਹੋਣਾ ਜੇ। ਦੇਖਣਾ ਤੁਸੀਂ, ਸਮਾਂ ਬਦਲਣਾ ਜੇ, ਬੜਾ ਵਧੀਆ ਸਮਾਂ ਆਉਣਾ ਤੁਹਾਡੇ ਲਈ ਹੁਣ।